ਰਾਗ ਬਿਲਾਵਲ ਮਹੱਲਾ ਪੰਜਵਾਂ, ਘਰ ਤੇਰਵਾਂ ਪੜਤਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮੋਹਨ ਨੀਂਦ ਨਾ ਆਵੈ ਹਾਵੈ।
ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਜੀ ਜਗਿਆਸੂਆਂ ਦੀ ਜਿਹੜੀ ਅਵਸਥਾ ਹੈ ਉਹ ਬਿਰਹਣੀ ਇਸਤਰੀ ਦੇ ਅਲੰਕਾਰ ਨਾਲ ਉਚਾਰਨ ਕਰਦੇ ਹਨ ਅਤੇ ਪੜਤਾਲ ਪੈਨ ਪਹਿਲ ਜੀ ਦੇ ਤਾਲ ਹੀ ਤਾਲ ਪਾਟਵੇਂ ਤਾਲ ਜਿਸ ਵਿੱਚ ਹੋਣ ਤੇ ਜਿਸ ਵਿੱਚ ਵਾਹਿਗੁਰੂ ਦੀ ਪ੍ਰਾਪਤੀ ਦੀ ਪੜਤਾਲ ਹੋਵੇ, ਖੋਜ ਹੋਵੇ, ਉਹ ਬਚਨ ਉਚਾਰਦੇ। ਤੇਰ੍ਹਵੇਂ ਘਰ ਸੁਰਤਾਲ ਵਿੱਚ ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਮੋਹਨ ਨੀਂਦ ਨਾ ਆਵੈ ਹਾਵੈ।
ਹੇ ਅੰਤਰਜਾਮੀ, ਜਿਸ ਪ੍ਰਕਾਰ ਕੋਈ ਇਸਤਰੀ ਆਪਣੇ ਪਤੀ ਤੋਂ ਵਿਛੜੀ ਹੋਈ ਉਹ ਕਹੇ, ਹੇ ਮੋਹਨ ਪਿਆਰੇ ਮੇਰੇ ਪਤੀ, ਮੈਨੂੰ ਨੀਂਦ ਨਹੀਂ ਆਉਂਦੀ ਹੈ, ਹਾਵੇ ਝੋਰੇ ਲੱਗੇ ਰਹਿੰਦੇ ਹਨ।
ਹਾਰ ਕੱਜਰ ਬਸਤਰ ਅਭਰਨ ਕੀਨੇ।
ਮੈਂ ਚੰਗੇ ਗਲ 'ਚ ਹਾਰ ਵੀ ਪਾਏ ਹੈ, ਕੱਜਲ ਸੁਰਮਾ ਵੀ ਪਾਇਆ ਹੈ, ਬਸਤਰ ਵੀ ਸੋਹਣੇ ਪਾਏ ਹੈ ਤੇ ਆਭਰਨ ਗਹਿਣੇ ਵੀ ਮੈਂ ਚੰਗੇ ਬਣਾਉਣਾ ਕੀਤੇ ਹਨ।
ਉਡੀਨੀ ਉਡੀਨੀ ਉਡੀਨੀ,
ਹੇ ਸਖੀ, ਮੈਂ ਉਡੀਕਦੀ ਹਾਂ ਉਸ ਪਤੀ ਨੂੰ, ਉਡੀਕਦੀ ਹਾਂ, ਉਡੀਕਦੀ ਹਾਂ, ਕਦੋਂ ਘਰ ਆ ਕੇ ਮੇਰੇ 'ਚ ਪ੍ਰਾਪਤ ਹੋ ਜਾਏ।
ਕਬ ਘਰ ਆਵੈ ਰੀ।
ਸਖੀ, ਬਿਰਹਣੀ ਇਸਤਰੀ ਜਿਵੇਂ ਕਹਿੰਦੀ ਹੈ, ਐਵੇਂ ਜਗਿਆਸੂ ਮਹਾਰਾਜ ਅੱਗੇ ਅਰਦਾਸ ਕਰਦੇ ਹਨ, ਬੇਨਤੀ ਕਰਦੇ ਹਨ।
ਮੋਹਨ ਨੀਂਦ ਨਾ ਆਵੈ ਹਾਵੈ
ਹੇ ਮੋਹ ਨੂੰ ਮੇਟਣ ਵਾਲੇ, ਆਪਦੇ ਸਰੂਪ ਮੋਹਿਤ ਕਰਨ ਵਾਲੇ ਪਰਮੇਸ਼ਰ, ਸਾਨੂੰ ਇਕਾਗਰਤਾ ਰੂਪੀ ਨੀਂਦ ਨਹੀਂ ਆਉਂਦੀ, ਸਮਾਧੀ ਰੂਪ ਨੀਂਦ ਨਹੀਂ ਆਉਂਦੀ, ਸ਼ਾਂਤੀ ਰੂਪ ਨੀਂਦ ਨਹੀਂ ਆਉਂਦੀ ਹੈ।
ਹਾਵੈ।
ਹਾਵਾ ਹਾਵੇ ਹੌਕਿਆਂ 'ਚ ਲੱਗੇ ਰਹਿੰਦੇ ਹੈ, ਹਾਵੇ ਝੋਰੇ ਲੱਗੇ ਰਹਿੰਦੇ ਨੇ ਆਪਦੇ ਮਿਲਣ ਦੇ।
ਹਾਰ ਕਜਰ ਬਸਤਰ ਅਭਰਨ ਕੀਨੇ।
ਜਿਹੜਾ ਹਰ ਹਰ ਹਾਰ ਕੰਠਲੇ ਪਹਿਰੇ, ਹਰ ਹਰ ਕਰ ਰੂਪ ਹਾਰ ਵੀ ਪਹਿਰਿਆ ਹੈ। ਕੱਜਲ ਤਰਾਟਕ ਸਾਧਨਾ ਜਿਹੜਾ ਹੈ, ਨੇਤਰਾਂ ਨਾਲ ਕਿਸੇ ਨੂੰ ਨਿਗਾਹ ਪਾ ਕੇ ਵਸ ਕਰ ਲੈਣਾ, ਜੋ ਚਾਹਣਾ ਉਹਦੇ ਮਨ ਤੇ ਅਸਰ ਪਾ ਕੇ ਵਸ ਕਰ ਲੈਣਾ, ਇਹ ਕੱਜਲ ਵੀ ਪਹਿਰਿਆ ਹੋਇਆ ਹੈ। ਜਾਂ ਸ਼ਾਸਤਰ ਗਿਆਨ ਰੂਪੀ ਇਹ ਕੱਜਲ ਸੁਰਮਾ ਪਾਇਆ ਹੈ, ਜੁਗਤ ਰੂਪੀ ਸੁਲਾਈਆਂ ਦੇ ਨਾਲ ਵੀ ਮਨਬੁੱਧ ਰੂਪੀ ਨੇਤਰਾਂ 'ਚ
ਬਸਤਰ ਅਭਰਨ ਕੀਨੇ।
ਬਸਤਰ ਜਿਹੜਾ ਇੰਦਰੀਆਂ ਦਾ ਸਾਧ ਸੰਗਤ ਦਮਨ ਕੀਤਾ ਹੈ, ਇਹਨਾਂ ਨੂੰ ਇਹ ਬਸਤਰ ਪਹਿਰੇ ਹੈ। ਜਾਂ ਸਾਧਨ ਵਿਰਾਗ ਵੇ ਖੜ ਸੰਮਤੀ ਮੋਖ ਇੱਛਾ, ਇਹ ਬਸਤਰ ਪਹਿਰਨਾ ਕੀਤੇ ਹੈ। ਸਰਵਣ ਗਿਆਨ ਮੰਨਣ ਗਿਆਨ ਆਦਿਕ ਇਹ ਆਭਰਨ ਭੂਖਣ ਪਹਿਰਨਾ ਕੀਤੇ ਹਨ।
ਉਡੀਨੀ ਉਡੀਨੀ ਉਡੀਨੀ
ਹੇ ਸਖੀ, ਉਡੀਨੀ ਉਡੀਕਦੀ ਹੋਈ, ਉਡੀਨੀ ਉਦਾਸ ਹੋ ਰਹੀ ਹਾਂ, ਉਡੀਨੀ ਦੁਖੀ ਹੋ ਰਹੀ ਹਾਂ ਵਿਛੋੜੇ ਵਿੱਚ।
ਉਡੀਨੀ।
ਤਿੰਨੇ ਉਡੀਨੀ ਉਡੀਨੀ ਵੱਖਰੇ ਲੈਣੇ।
ਉਡੀਕਦੀ ਹੋਈ ਉਡੀਨੀ ਉਦਾਸ ਹੋ ਕੇ ਉਡੀਨੀ ਦੁਖੀ ਹੋ ਰਹੀ ਹਾਂ।
ਕਬ ਘਰ ਆਵੈ ਰੀ।
ਰੀ ਸਖੀ ਕਦੋਂ ਘਰ ਵਿੱਚ ਕਾਵ ਦੀ ਝਲਕਾਂ ਹੁੰਦੀਆਂ, ਇੱਕ ਇੱਕ ਪਦ ਦੇ ਬਹੁਤ ਅਰਥ ਹੁੰਦੇ ਹਨਗੇ। ਇਸ ਪ੍ਰਕਾਰ ਇਸ ਸਤਿਗੁਰੂ ਜੀ ਨੇ ਚੋਜ ਰੱਖੇ ਹਨ।
ਕਬ ਘਰ ਆਵੈ ਰੀ।
ਹੇ ਸਖੀ, ਉਹ ਕਦੋਂ ਘਰ ਚ ਆ ਕੇ ਪ੍ਰਾਪਤ ਹੋਵੇਗਾ ਸਾਡੇ ਅੰਤःਕਰਨ ਹਿਰਦੇ ਵਿੱਚ?
ਰਹਾਉ। ਸਰਨ ਸੁਹਾਗਨ ਚਰਨ ਸੀਸ ਧਰ।
ਹੇ ਵਾਹਿਗੁਰੂ ਦੇ ਸੁਹਾਗ ਵਾਲਿਓ ਮਹਾਂਪੁਰਖ ਸਖੀਓ, ਆਪਦੇ ਚਰਨਾਂ ਦੇ ਉੱਤੇ ਅਸੀਂ ਆਪਣਾ ਸੀਸ ਰੱਖਦੇ ਹਾਂ,
ਲਾਲਨ ਮੋਹਿ ਮਿਲਾਵਹੁ।
ਤੁਹਾਡੀ ਸ਼ਰਨ ਲੈਂਦੇ ਹਾਂ ਅਤੇ ਲਾਲਨ ਪਿਆਰੇ ਅਕਾਲ ਪੁਰਖ ਨੂੰ ਸਾਡੇ ਤਾਈਂ ਮਿਲਾ ਦਿਓ।
ਕਬ ਘਰ ਆਵੈ ਰੀ।
ਜਾਂ ਇਹ ਦੱਸ ਦਿਓ ਸਖੀ ਕਦੋਂ ਉਹ ਪ੍ਰਾਪਤ ਹੋਵੇਗਾ ਘਰ 'ਚ? ਮਨੁੱਖਾ ਜਨਮ ਵੀ ਸਾਨੂੰ ਪ੍ਰਾਪਤ ਹੋ ਗਿਆ, ਸਾਧਨ ਵੀ ਇੰਨੇ ਕੀਤੇ ਹਨ, ਉਹ ਕਦੋਂ ਆ ਕੇ ਸਾਡੇ ਡੇਰੇ 'ਚ ਪ੍ਰਾਪਤ ਹੋਵੇਗਾ?
ਸੁਨੋ ਸਹੇਰੀ ਮਿਲਨ ਬਾਤ ਕਹੋ।
ਜਿਹੜੇ ਤੱਤਵੇਤੇ ਜਿਨ੍ਹਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਈ ਹੈ, ਉਹ ਮਹਾਤਮਾ ਉੱਤਮ ਸਖੀਆਂ ਹਨ। ਮੱਧਮ ਸਖੀ ਸਾਧਨ ਦਾ ਮਾਣ ਰੱਖੀ ਬੈਠੀ ਹੈ, ਉਹ ਸਾਧਨਾਂ ਦਾ ਮਾਣ ਛਡਾਉਣ ਵਾਸਤੇ ਉਹ ਦੱਸਦੇ ਹਨ।
ਸੁਨੋ ਸਹੇਰੀ ਮਿਲਨ ਬਾਤ ਕਹੋ।
ਹੇ ਸੰਤ ਸਹੇਲੀਓ, ਸਖੀਓ, ਸੁਣੋ ਸੱਜਣੋ, ਜਗਿਆਸੂਓ, ਵਾਹਿਗੁਰੂ ਦੇ ਮਿਲਣ ਦੀ ਗੱਲ ਅਸੀਂ ਦੱਸਦੇ ਹਾਂ।
ਸਗਰੋ ਅਹੰ ਮਿਟਾਵਹੁ।
ਜਿੱਥੇ ਜਿੱਥੇ ਹੰਗਤਾ ਰੱਖੀ ਹੋਈ ਹੈ, ਅੰਗਾਂ ਵਿੱਚ, ਸਰੀਰ ਵਿੱਚ ਅਤੇ ਸਾਧਨਾਂ ਵਿੱਚ, ਰੂਪ ਵਿੱਚ, ਗੁਣਾਂ ਵਿੱਚ, ਵਡਿਆਈ ਵਿੱਚ, ਦੌਲਤ ਵਿੱਚ, ਇਹ ਸਾਰਿਆਂ ਥਾਵਾਂ ਦੀ ਜਿੰਨੀ ਹੰਗਤਾ ਹੈ, ਸੂਖਮ ਹੰਗਤਾ, ਸਥੂਲ ਹੰਗਤਾ, ਕਾਰਨ ਹੰਗਤਾ, ਤਿੰਨਾਂ ਦੇਹਾਂ ਦੀ ਸਾਰੀ ਹੰਗਤਾ ਮੇਟ ਦਿਓ,
ਤਉ ਘਰ ਹੀ ਲਾਲਨ ਪਾਵਹੁ।
ਤਾਂ ਤੁਸੀਂ ਘਰੇ ਸਰੀਰ ਵਿੱਚੋਂ ਹੀ ਲਾਲਨ ਪਿਆਰੇ ਨੂੰ ਪਾ ਸਕੋਗੇ। ਇਹ ਬਚਨ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਉੱਤਰ ਦਿੱਤਾ ਉੱਤਮ ਸਖੀ ਬਣ ਕੇ।
ਤਬ ਰਸ ਮੰਗਲ ਗੁਣ ਗਾਵਹੁ।
ਉਸ ਵੇਲੇ ਰਸ ਆਨੰਦ ਬ੍ਰਹਮਾਨੰਦ ਪ੍ਰਾਪਤ ਹੋਵੇਗਾ ਤੇ ਮੰਗਲਾਂ 'ਚ ਪਾ ਪਾ ਕੇ ਮਹਾਰਾਜ ਦੇ ਗੁਣਾਂ ਨੂੰ ਗਾਉਣਾ ਕਰਿਓ।
ਆਨੰਦ ਰੂਪ ਧਿਆਵਹੁ।
ਇਸ ਪ੍ਰਕਾਰ ਸਖੀਓ ਆਨੰਦ ਸਰੂਪ ਬ੍ਰਹਮ ਹੈ ਜਿਹੜਾ, ਉਸ ਨੂੰ ਧਿਆਇਓ ਜੀਵਨ ਮੁਕਤੀ ਦੀ ਪ੍ਰਾਪਤੀ ਵਾਸਤੇ।
ਨਾਨਕ ਦੁਆਰੈ ਆਇਓ।
ਇਸ ਤਰ੍ਹਾਂ ਜਿਨ੍ਹਾਂ ਨੇ ਹਉਮੈ ਮੇਟੀ ਹੈ, ਉਹਨਾਂ ਦੇ ਦੁਆਰ ਹਿਰਦੇ ਰੂਪੀ ਦੁਆਰੇ ਵਿੱਚ, ਅੰਤःਕਰਨ ਰੂਪੀ ਦੁਆਰੇ ਵਿੱਚ, ਸਾਧ ਸੰਗਤ ਰੂਪੀ ਦੁਆਰੇ ਦੁਆਰਾ ਉਹਨਾਂ ਦੇ ਹਿਰਦੇ ਰੂਪੀ ਦੁਆਰੇ ਵਿੱਚ ਆ ਕੇ ਗਿਆਨ ਰੂਪੀ ਦੁਆਰੇ 'ਚ ਸਥਿਤ ਹੋਇਆ ਹੈ।
ਤਉ ਮੈਂ ਲਾਲਨ ਪਾਇਓ ਰੀ।
ਤਾਂ ਸਖੀ ਮੈਂ ਉਹ ਲਾਲਨ ਪਿਆਰੇ ਦੇ ਤਾਈਂ ਪਾਉਣਾ ਕੀਤਾ ਹੈ, ਤੂੰ ਵੀ ਉਹ ਪ੍ਰਾਪਤ ਕਰ ਲਵੇਂਗੀ।
ਮੋਹਨ ਰੂਪ ਦਿਖਾਵੈ।
ਹੁਣ ਸਾਨੂੰ ਮੋਹਨ ਜੋ ਪਰਮੇਸ਼ਵਰ ਹੈ, ਜਿਹਦੇ ਬਿਨਾਂ ਵਿਛੜੇ ਫਿਰਦੇ ਨੀਂਦ ਨਹੀਂ ਸੀ ਆਉਂਦੀ, ਉਹ ਸਰੂਪ ਹੀ ਆਪਣਾ ਵਿਖਾ ਰਿਹਾ ਪ੍ਰਗਟ ਕਰਕੇ।
ਅਬ ਮੋਹਿ ਨੀਂਦ ਸੁਹਾਵੈ।
ਹੁਣ ਮੈਨੂੰ ਇਕਾਗਰਤਾ ਰੂਪੀ ਸਮਾਧੀ ਰੂਪ ਸ਼ਾਂਤ ਰੂਪ ਨੀਂਦ ਸੌਂਦੀ ਹੈ।
ਸਭ ਮੇਰੀ ਤਿਖਾ ਬੁਝਾਨੀ।
ਹੇ ਸਖੀਓ, ਸਾਰੀ ਵਿਛਾੜ ਵਿਛੋੜੇ ਦੀ ਜਿਹੜੀ ਤੇਹ ਸੀ ਸਾਡੀ, ਉਹ ਮਹਾਰਾਜ ਕਿਰਪਾ ਕਰਕੇ ਦਰਸ਼ਨ ਦੇ ਕੇ ਬੁਝਾ ਦਿੱਤੀ
ਅਬ ਮੈਂ ਸਹਿਜ ਸਮਾਨੀ,
ਅਬ ਇਸ ਕਾਲ 'ਚ ਮੈਂ ਇਹ ਸਖੀ ਸਹਿ ਸਰੂਪ ਵਿੱਚ ਸਮਾ ਗਈ ਹਾਂ, ਭੇਦ ਹੋ ਗਈ ਹਾਂ।
ਮੀਠੀ ਪਿਰਹਿ ਕਹਾਣੀ।
ਇਹ ਵੇਖ ਵਾਹਿਗੁਰੂ ਦੇ ਮਿਲਣ ਦੀ ਪਿਆਰੇ ਦੀ ਕਹਾਣੀ ਹੈ, ਕਿੱਡੀ ਪਿਆਰੀ ਮਿੱਠੀ ਹੈ, ਇਸ ਨੂੰ ਧਾਰਨ ਕਰੋ ਤੇ ਨਿਹਾਲ ਹੋਵੋ।
ਮੋਹਨ ਲਾਲਨ ਪਾਇਓ ਰੀ।
ਇਸ ਪ੍ਰਕਾਰ ਦੀ ਹੈ ਸਖੀ ਮੋਹਨ ਜੋ ਪਰਮੇਸ਼ਰ ਪਿਆਰਾ ਹੈ ਉਸ ਨੂੰ ਅਸੀਂ ਪਾਇਆ ਹੈ, ਤੂੰ ਵੀ ਇਸ ਪ੍ਰਕਾਰ ਹੰਗਤਾ ਮੇਟ ਕੇ ਪਾ ਲੈ।
ਰਹਾਉ ਦੂਜਾ।
ਇਹ ਦੂਜਾ ਰਹਾਉ ਰਜ ਕੇ ਮਾਰਨ ਉੱਤਰ ਦਿੱਤਾ ਹੈ।
ਬਿਲਾਵਲ ਮਹੱਲਾ ਪੰਜਵਾ। ਮੋਰੀ ਅਹੂੰ ਜਾਏ ਦਰਸ਼ਨ ਪਾਵਤ ਹੇ।
ਫੇਰ ਮੱਧਮ ਸਖੀ ਵੱਲੋਂ ਮਹਾਰਾਜ ਦੇ ਅੱਗੇ ਸਵਾਲ ਹੈ ਕਿ ਹੇ ਮਹਾਰਾਜ, ਮੇਰੀ ਤੁਸੀਂ ਕਹਿੰਦੇ ਹਉਮੈ ਸਾਰੀ ਮਿਟਾ ਲਓ ਤੇ ਮੇਰੀ ਤਾਂ ਹੰਗਤਾ ਮਹਾਰਾਜ ਇਹ ਦਰਸ਼ਨ ਪਾ ਕੇ ਜਾਊ ਨਾ, ਜਿੰਨਾ ਚਿਰ ਦਰਸ਼ਨ ਨਹੀਂ ਪਾਵਾਂਗੇ ਓਨਾ ਚਿਰ ਹੰਗਤਾ ਨਹੀਂ ਮੇਰੀ ਮਿਲਦੀ, ਇਹ ਬਣੀ ਰਹਿੰਦੀ ਹੈ ਸੱਚੇ ਪਾਤਸ਼ਾਹ। ਜਦੋਂ ਦਰਸ਼ਨ 'ਚ ਮੋਹਿਤ ਹੋ ਗਈ ਬਿਰਤੀ, ਆਪੇ ਹੀ ਸਭ ਦੇਸ਼ ਕਾਲ ਭੁੱਲ ਜਾਣਗੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਦਰਸ਼ਨ ਕਰਾਓ ਤੇ ਦਰਸ਼ਨ ਨਾਲ ਸਾਰੀ ਹਉਮੈ ਆਪੇ ਹੀ ਚਲੀ ਜਾਵੇ। ਮੋਰੀ
ਮੋਰੀ ਅਹੂੰ ਜਾਏ ਦਰਸ਼ਨ ਪਾਵਤ ਹੇ।
ਮੇਰੀ ਮਮਤਾ ਤੇ ਹੰਗਤਾ ਮਹਾਰਾਜ ਚਲੀ ਜਾਵੇ, ਦਰਸ਼ਨ ਪਾਉਣਾ ਕਰੀਏ ਹੇ ਪਿਆਰੇ।
ਰਾਚੋ ਨਾਥ ਹੀ ਸਹਾਈ ਸੰਤਨਾ।
ਫੇਰ ਉੱਤਰ ਦਿੰਦੇ ਹਨ, ਅੱਛਾ ਭਾਈ, ਜੇ ਤੂੰ ਪਹਿਲਾਂ ਦਰਸ਼ਨ ਪਾਉਣਾ ਚਾਹੁੰਦਾ ਹੈ ਤਾਂ ਰਾਚੋ ਨਾਥ ਹੀ, ਉਸ ਨਾਥ ਦੇ 'ਚ ਰਜ ਜਾ। ਮਹਾਰਾਜ ਰਚਿਆ ਨਹੀਂ ਜਾਂਦਾ, ਕਹਿੰਦੇ ਸਹਾਈ ਸੰਤ ਨਾਲ, ਸੰਤਾਂ ਜਿਹਨਾਂ ਪਿਆਰਿਆਂ ਦੀ ਸਹਾਇਤਾ ਕਰਕੇ ਜਿਹਨਾਂ ਦੀ ਲਿਵ ਲੱਗੀ ਹੋਈ ਹੈ।
ਅਬ ਚਰਨ ਗਹੇ।
ਹੁਣ ਇਸ ਕਾਲ 'ਚ ਮਨੁੱਖਾ ਜਨਮ ਨੂੰ ਪਾ ਕੇ ਮਹਾਰਾਜ ਦੇ ਉਤਕ੍ਰਿਸ਼ਟ ਇੱਛਾ ਲੱਗੀ ਹੈ ਅਬਿਨਾਸੀ ਮਹਾਰਾਜ ਦੇ ਜੋ ਚਰਨ ਪੂਜਨੀਕ ਹੈ, ਉਹਨਾਂ ਨੂੰ ਮਨ ਦੇ ਸੰਕਲਪ ਨਾਲ ਗ੍ਰਹਿਣ ਕੀਤਾ ਹੈ, ਭਾਵਨਾ ਨਾਲ।
ਰਹਾਉ ਆਹੇ ਮਨ ਅਵਰ ਨ ਭਾਵੈ।
ਆਹੇ ਬੜਾ ਅਚਰਜ ਹੈ ਇਹ ਪਿਆਰੇ, ਹੁਣ ਸਾਡੇ ਮਨ 'ਚ ਹੋਰ ਕੁਝ ਭਾਉਂਦਾ ਹੀ ਨਹੀਂ, ਚੰਗਾ ਹੀ ਨਹੀਂ ਲੱਗਦਾ ਹੈ।
ਚਰਨਾਵੈ ਚਰਨਾਵੈ।
ਮਹਾਰਾਜ ਦੇ ਚਰਨ ਜਿਹੜੇ ਸਾਡੇ ਹਿਰਦੇ 'ਚ ਆਏ ਹੋਏ ਹੈ, ਚਰਨ ਜੋ ਸਾਰਿਆਂ ਦਾ ਅਧਿਸ਼ਟਾਨ ਸਰੂਪ ਹੈ, ਵਾਇਓ ਚਰਨ ਜੋ ਸੰਤਾਂ ਦੇ ਹਿਰਦੇ ਚਰਨ ਵਸੇ ਹੋਏ ਹੈ, ਉਹ ਚਰਨ ਪੂਜਨੀਕ ਵੈ ਸਾਡੇ ਹਿਰਦੇ ਚਰਨ ਆ ਕੇ ਵਸੇ ਹੈ।
ਉਲਝਿਓ ਅਲ ਮਕਰੰਦ ਕਮਲ ਜਿਉ।
ਇਹ ਮਨ ਸਾਡਾ ਐ ਉਲਝ ਗਿਆ, ਮਿਲ ਗਿਆ ਹੈ, ਜਿਵੇਂ ਅਲ ਭੌਰਾ ਮਕਰੰਦ ਧੂੜੇ ਤੇ ਕਵਲ ਦੇ ਵਿੱਚ ਮਿਲ ਜਾਂਦਾ ਹੈ। ਐ ਮਹਾਰਾਜ ਦੇ ਨਾਮ ਰਸ ਵੀ ਸਾਡਾ ਮਨ ਰੂਪੀ ਭੌਰਾ ਚਰਨਾਂ ਕਮਲਾਂ ਦੇ ਵਿੱਚ ਲੰਘ ਗਿਆ, ਲੱਗ ਗਿਆ ਹੈ, ਮਿਲ ਗਿਆ ਹੈ।
ਅਨ ਰਸ ਨਹੀਂ ਚਾਹੈ।
ਹੁਣ ਮਹਾਰਾਜ ਜਿਵੇਂ ਭੌਰਾ ਕਵਲ ਦੀ ਖੁਸ਼ਬੂ ਤੋਂ ਬਿਨਾਂ ਹੋਰ ਨਹੀਂ ਚਾਹੁੰਦਾ ਕੁਛ, ਐਵੇਂ ਦੁਆਰ ਦੇ ਰਸਾਂ ਨੂੰ ਨਹੀਂ ਸਾਡਾ ਮਨ ਚਾਹੁੰਦਾ ਹੋਰਨਾਂ ਨੂੰ ਨਾਮ ਰਸ ਤੋਂ ਬਿਨਾਂ।
ਏਕੈ ਹਰ ਲਾਹੈ।
ਇੱਕੋ ਹੀ ਹਰੀ ਦੇ ਨਾਮ ਦਾ ਲਾਹਾ ਚਾਹੁੰਦੇ ਹਾਂ, ਇਹ ਲਖਣਾ ਚਾਹੁੰਦੇ ਕਿ ਪ੍ਰਾਪਤ ਹੋ ਜਾਵੇ।
ਅੰਨ ਤੇ ਟੂਟੀਐ,
ਤਾਂ ਉੱਤਰ ਦਿੰਦੇ ਹੈ ਸਖੀ ਅੰਨ ਦੁਆਇਤ ਵੱਲੋਂ ਟੁੱਟ ਜਾਈਏ, ਜਿਹੜੀ ਅੰਨ ਹੋਰ ਪਦਾਰਥ ਆ ਉਹਨਾਂ ਵੱਲੋਂ ਚਿੱਦੀ ਬਿੱਤੀ ਟੁੱਟਣੀ ਚਾਹੀਦੀ ਹੈ, ਤਾਂ ਵਾਹਿਗੁਰੂ ਨਾਲ ਮਿਲਾਪ ਹੁੰਦਾ ਹੈ।
ਰਿਖ ਤੇ ਛੂਟੀਐ।
ਫਿਰ ਰਿਖ ਜਿਹੜੇ ਇੰਦਰੇ ਆ ਨਾ ਚਿੰਬੜੇ ਹੋਏ, ਅੱਖਾਂ ਕੰਨ ਨਾਸਾਂ, ਇਹ ਆਪਦੇ ਵੱਲ ਨੂੰ ਖਿੱਚਦੇ ਰਹਿੰਦੇ ਹੈ, ਖਿੱਚੋ ਤਾਣ ਕਰਦੇ ਰਹਿੰਦੇ ਹੈ, ਇਹਨਾਂ ਫਿਰ ਵਿਸ਼ਿਆਂ ਤੋਂ ਛੁੱਟ ਜਾਈਦਾ ਹੈ। ਰਿਖ ਧਰਮ ਰਾਜਾ ਦਾ ਨਾਮ ਵੀ ਹੈ। ਧਰਮ ਰਾਜਾ ਜਿਹੜਾ ਸੀ, ਇੱਕ ਦਿਨ ਇੱਕ ਰਿਸ਼ੀ ਸੀਲ ਸੁਭਾਅ ਵਾਲਾ, ਨਰਮ ਸੁਭਾਅ ਸੀ, ਉਹ ਕਿਸੇ ਨੂੰ ਕੋਈ ਭੈੜਾ ਬਚਨ ਨਹੀਂ ਸੀ ਕਹਿੰਦਾ। ਉਹਦੀ ਪਰਖ ਕਰਨ ਵਾਸਤੇ ਧਰਮ ਰਾਜਾ ਉਹਦਾ ਰਿਸ਼ੀ ਦਾ ਰੂਪ ਧਾਰ ਕੇ ਇਹਦੇ ਘਰ ਵਿੱਚ ਜਾ ਕੇ ਬੈਠ ਗਿਆ। ਇਹ ਰਿਸ਼ੀ ਨੇ ਘਰ ਦੇ ਵਿੱਚ ਗਿਆ ਹੋਇਆ ਵੇਖ ਕੇ ਧਰਮ ਰਾਜਾ ਨੂੰ ਬੂਹੇ ਦੇ ਅੱਗੇ ਬੈਠ ਗਿਆ, ਜੁੱਤੀ ਇਹ ਲਾਹ ਕੇ ਗਿਆ ਸੀ ਅੰਦਰ। ਜਦੋਂ ਬਾਹਰ ਨਿਕਲਿਆ ਧਰਮ ਰਾਜਾ ਤੇ ਧਰਮ ਰਾਜੇ ਦੇ ਚਰਨੀ ਹੱਥ ਲਾਇਆ ਇਸ ਰਿਸ਼ੀ ਨੇ। ਜੋ ਚਰਨੀ ਹੱਥ ਲਾਇਆ, ਇਹ ਕਹਿਣ ਲੱਗਾ ਵਰ ਮੰਗ। ਧਰਮ ਰਾਜਾ ਕਹਿੰਦਾ ਕਹਿੰਦਾ ਵਰ ਇਹੋ ਹੀ ਮੰਗਦਾ ਹੈ ਕਿ ਮੇਰੇ ਅੰਦਰ ਹਰ ਵਕਤ ਪਰਮੇਸ਼ਰ ਦੇ ਧਿਆਨ ਦਾ ਹੀ ਨਿਸ਼ਚੈ ਰਹੇ, ਤੂੰ ਵੀ ਇਹ ਵਰ ਦੇ। ਅਤੇ ਫਿਰ ਧਰਮ ਰਾਜਾ ਕਹਿੰਦਾ ਜੀ ਤੁਸੀਂ ਤਾਂ ਇਹੋ ਜਿਹੇ ਗੁਣਾਂ ਕਰਕੇ ਪੂਰਨ ਹੋ, ਮੇਰੇ ਤੇ ਕਿਰਪਾ ਕਰੋ। ਕਹਿੰਦੇ ਚੰਗਾ, ਤੂੰ ਸਾਡਾ ਰੂਪ ਧਾਰ ਕੇ ਆਇਆ, ਤੇਰਾ ਨਾਮ ਵੀ ਰਿਖ ਹੀ ਪੈ ਜਾਏਗਾ। ਇਹ ਰਿਸ਼ੀ ਨੂੰ ਬਚਨ ਕਰ ਦਿੱਤੇ। ਇਸ ਕਰਕੇ ਉਹ ਰਿਸ਼ੀ ਦੇ ਬਚਨਾਂ ਕਰਕੇ ਧਰਮ ਰਾਜਾ ਨਾਮ ਵੀ ਰਿਖ ਪਿਆ ਹੋਇਆ ਹੈ। ਇਉਂ ਰਿਖ ਇਸ ਧਰਮ ਰਾਜਾ ਦਾ ਬਾਰੀਕ ਵੀ ਸਮਝਣਾ, ਰਿਖ ਧਰਮ ਰਾਜਾ ਤੋਂ ਹੀ ਛੁੱਟੀ ਦਾ ਮੁਕਤ ਹੋਈਦਾ ਹੈ।
ਮਨ ਹਰ ਰਸ ਘੂਟੀਐ,
ਹੇ ਮੇਰੇ ਮਨਾ, ਹਰੀ ਦੇ ਰਸ ਨੂੰ ਜਿਵੇਂ ਬੱਚੇ ਜਿਹੜੇ ਆ ਉਹ ਆਪਣੀ ਮਾਤਾ ਦੇ ਅਸਤਰਾਂ ਦੇ ਵਿੱਚੋਂ ਘੁੱਟਾਂ ਭਰ ਭਰ ਕੇ ਚੁੰਘਦੇ ਆ, ਇਹ ਹਰੀ ਦੇ ਰਸ ਘੁੱਟ ਕੇ ਮਿਲੇ ਰਹੀਏ ਹਰ ਵਕਤ, ਘੋਟ ਘੋਟ ਕੇ ਮਨ ਨੂੰ ਇਸ ਵਾਸਤੇ ਜੋੜ ਜੋੜ ਕੇ ਮੇਲ ਮੇਲ ਕੇ ਹਰੀ ਦੇ ਰਸ ਦੀਆਂ ਘੁੱਟਾਂ ਭਰੀਏ ਨਾਮ ਰਸ ਦੀਆਂ।
ਸੰਗ ਸਾਧੂ ਉਲਟੀਐ।
ਸਾਧ ਸੰਗਤ ਨਾਲ ਮਿਲ ਕਰਕੇ ਉਹ ਆਪਣੇ ਜੀਵਨ ਨੂੰ ਉਲਟਾ ਲਈਏ, ਵਿਸ਼ਿਆਂ ਵੱਲੋਂ ਹਟ ਜਾਈਏ, ਵਾਹਿਗੁਰੂ ਵੱਲ ਲੱਗ ਜਾਈਏ।
ਅੰਨ ਨਾਹੀ ਨਾਹੀ ਰੇ।
ਹੋਰ ਨਹੀਂ ਫਿਰ ਉਹਨਾਂ ਦੀ ਨਿਗਾਹ 'ਚ ਕੋਈ ਅਨਦੁਆਇਤ ਰਹਿੰਦੀ ਤੇ ਨਾ ਹੀ ਰੇ ਰੇ ਨਾ ਕੋਈ ਉਹਦੀ ਨਿਰਾਦਰੀ ਕਰਨ ਵਾਲਾ ਰਹਿੰਦਾ ਹੈ।
ਨਾਨਕ ਪ੍ਰੀਤ ਚਰਨ ਚਰਨ ਹੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਪ੍ਰੀਤੀ ਕਰਦੇ ਆ ਨਾ ਮਹਾਰਾਜ ਦੇ ਚਰਨਾਂ ਦੀ, ਉਹ ਭਾਈ ਚਰਨ ਹੈ ਉਹਨਾਂ ਦੇ ਸਾਧ ਸੰਗਤ ਜੀ ਚਰਨ ਜੋ ਦੁਨੀਆ ਦਾ ਜਿਹੜਾ ਚਰਨ ਵਿਚਰਨਾ ਇਹ ਹੇ ਤਿਆਗ ਹੋ ਜਾਂਦਾ ਹੈ। ਸਾਰੇ ਜੋ ਚਰਨ ਪੂਜਨੀਕ ਪਰਮੇਸ਼ਰ ਦੇ ਚਰਨਾਂ ਨੂੰ ਵੇਖਦੇ ਹੈ, ਐਸੇ ਚਰਨਾਂ 'ਚ ਮੋਹਿਤ ਹੋਏ ਹੋਏ ਹਨ।
ਰਾਗ ਬਿਲਾਵਲ ਮਹੱਲਾ ਨਾਵਾਂ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਖ ਹਰਤਾ ਹਰ ਨਾਮ ਪਛਾਨੋ।
ਸਾਧ ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਬਿਹਾਰ ਦੇ ਇਲਾਕੇ 'ਚ ਵਿਚਰ ਰਹੇ ਸਨ। ਪਟਨੇ ਸਾਹਿਬ ਤੋਂ ਅੱਗੇ ਜਦੋਂ ਮਹਾਰਾਜ ਸਾਹਿਬ ਗਏ ਹਨ, ਉੱਥੋਂ ਦੀ ਸੰਗਤ ਨੂੰ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਦਰਸ਼ਨ ਕਰਕੇ ਮਹਾਰਾਜ ਦੇ ਚਰਨਾਂ ਦਾ ਪੂਜਨ ਕੀਤਾ ਤੇ ਦੀਵਾਨ 'ਚ ਮਹਾਰਾਜ ਸਾਹਿਬ ਦੇ ਦਰਸ਼ਨ ਕਰਕੇ ਸਤਿਗੁਰਾਂ ਦੀ ਪ੍ਰਸੰਨਤਾ ਲੈ ਕੇ ਪ੍ਰਸ਼ਨ ਕੀਤੇ, ਮਹਾਰਾਜ ਦੁੱਖ ਨਹੀਂ ਸਾਡੇ ਮਿਟਦੇ, ਦੁੱਖ ਕਿਵੇਂ ਮਿਟਣ? ਤਾਂ ਗੁਰੂ ਸਾਹਿਬ ਜੀ ਨੇ ਪਰਮ ਪਵਿੱਤਰ ਬਿਹਾਰ ਦੇ ਇਲਾਕੇ 'ਚ ਜਾ ਕੇ ਇਹ ਸੱਚੇ ਪਾਤਸ਼ਾਹ ਨੂੰ ਪਟਨੇ ਸਾਹਿਬ ਦੇ ਇਲਾਕੇ ਦਾ ਨਾਂ ਹੀ ਬਿਹਾਰ ਦਾ ਇਲਾਕਾ ਹੈ। ਉਪਦੇਸ਼ ਅੱਗੇ ਮਹਾਰਾਜ ਸਾਹਿਬ ਪਟਨੇ ਸਾਹਿਬ ਤੋਂ ਜਾਂਦਿਆਂ ਅੱਗੇ ਦਿੱਤਾ ਹੈ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਿਤ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ। ਦੋਨੋਂ ਪੌੜੀਆਂ ਵਾਲੇ ਸ਼ਬਦ ਆਉਣਗੇ ਮਹਾਰਾਜ ਨੌਵੇਂ ਪਾਤਸ਼ਾਹ ਦੇ।
ਦੁਖ ਹਰਤਾ ਹਰ ਨਾਮ ਪਛਾਨੋ।
ਸਤਿਗੁਰੂ ਜੀ ਕਹਿੰਦੇ ਨੇ, ਹੇ ਗੁਰਸਿੱਖੋ, ਜੇ ਦੁੱਖਾਂ ਨੂੰ ਹਰਨਾ ਚਾਹੁੰਦੇ ਹੋ ਸਾਰਿਆਂ ਨੂੰ, ਜਨਮ ਦਿਆਂ ਨੂੰ, ਸੰਸਾਰ ਦਿਆਂ ਨੂੰ, ਗਰਭ ਦਿਆਂ ਨੂੰ ਅਤੇ ਇਸੇ ਪ੍ਰਕਾਰ ਨਰਕ ਦਿਆਂ ਦੁੱਖਾਂ ਨੂੰ ਮੇਟਣਾ ਚਾਹੁੰਦੇ ਹੋ, ਤਾਂ ਸਾਰਿਆਂ ਦੁੱਖਾਂ ਦੇ ਹਰਨ ਵਾਲਾ ਵਾਹਿਗੁਰੂ ਪਰਮੇਸ਼ਰ ਦਾ ਨਾਮ ਹੈ। ਇਹ ਗੁਰਸਿੱਖੋ ਪਛਾਣ ਲਓ ਹਿਰਦੇ 'ਚ।
ਅਜਾਮਲ ਗਨਕਾ ਜਿਹ ਸਿਮਰਤ।
ਦੇਖ ਲਓ ਅਜਾਮਲ ਕਿੱਡਾ ਪਾਪੀ ਸੀ। ਅਜਾਮਲ ਪਤਿਤ ਅਜਾਮਲ ਹੋਏ ਕੇ ਜਾਏ ਕਲਾਪ ਤਣੀ ਦੇ ਰਹਿਆ, ਗੁਰ ਤੇ ਦੁਰ ਬੇਮੁਖ ਹੋਏ ਕੇ ਪਾਪ ਕਮਾਵੇ ਦੁਰਮਤ ਦਹਿਆ। ਪੁੱਤ ਪਾਏ ਵੇਸਵਾ, ਛੇ ਪੁੱਤ ਜਾਏ ਵੇਸਵਾ, ਪਾਪਾਂ ਦੇ ਫਲ ਇੱਛੇ ਲਹਿਆ। ਪੁੱਤੋ ਪੰਨਾ ਸਤਵਾਂ ਨਾਮ ਧਰਨੂ ਚਿੱਤੋ ਮਹਿਆ। ਗੁਰੂ ਦੁਆਰੇ ਹੋਏ ਕੇ ਗੁਰਮੁਖ ਨਾਮ ਨਾਰਾਇਣ ਕਹਿਆ, ਨਾਮ ਲੈ ਦੁਖ ਡੇਰਾ ਢਹਿਆ। ਜਦੋਂ ਨਾਮ ਰੱਖਣਾ ਚਾਹਿਆ, ਇੱਕ ਦਿਨ ਇਹਦੇ ਜਿੱਥੇ ਬਾਹਰ ਸ਼ਹਿਰ ਤੋਂ ਉਜਾੜ 'ਚ ਰਹਿੰਦਾ ਸੀ, ਜਾਨਵਰਾਂ ਨੂੰ ਮਾਰ ਮਾਰ ਕੇ ਖਾਇਆ ਕਰਦਾ, ਉਦੋਂ ਇਹਦੇ ਕੋਈ ਪੁੰਨਾਂ ਨੇ ਐਸਾ ਫਲ ਦਿੱਤਾ, ਮਹਾਤਮਾ ਇਹਦੀ ਕੁਟੀਆ 'ਚ ਆ ਗਏ। ਸੰਤਾਂ ਨੂੰ ਪੁੱਛਿਆ ਕੀ ਕੰਮ ਕਰਦਾ ਹੁੰਦਾ? ਕਹਿੰਦਾ ਜੀ ਛੇ ਵੇਦ ਦੇ ਅੰਗ ਸਿੱਖਿਆ, ਕਲਪ ਨਿਰੁਕਤ ਜੋਤਿਸ ਪਿੰਗਲ, ਛੇ ਹੀ ਪੜ੍ਹਿਆ ਹੋਇਆ ਵਿਆਕਰਨ। ਫਿਰ ਕਹਿੰਦੇ ਤੈਨੂੰ ਹੋਰ ਉਪਦੇਸ਼ ਕੀ ਦਈਏ, ਤੇਰੀ ਮੁਕਤ ਨਹੀਂ ਹੋ ਸਕਦੀ ਹੁਣ। ਹੋਰ ਉਪਦੇਸ਼ ਦੇ ਵਿੱਚ ਤੂੰ ਚਤੁਰ ਹੈ, ਤੇਰਾ ਇਹ ਆਚਾਰ ਕੀ ਹੈ? ਕਹਿੰਦੇ ਚਿੜੀਆਂ ਮਾਰ ਮਾਰ ਕੇ ਗੁਜ਼ਾਰਾ ਕਰਦੇ ਆ। ਫਿਰ ਕਹਿੰਦੇ ਪਾਪ ਨਾ ਕਰ। ਉਸ ਦਿਨ ਫਿਰ ਇਹ ਛੋਲੇ ਇਹਨਾਂ ਦੇ ਘਰ ਸੀ ਭੁੱਜੇ ਹੋਏ, ਉਹ ਲਿਆ ਕੇ ਭੇਟਾ ਸੰਤਾਂ ਦੀ ਕੀਤੇ ਤੇ ਸੰਤਾਂ ਮਹਾਤਮਾ ਨੇ ਉਸ ਵੇਲੇ ਇਸ ਦੇ ਤਾਈਂ ਉਪਦੇਸ਼ ਦਿੱਤਾ ਕਿ ਜਿਹੜੇ ਤੇਰੇ ਪੁੱਤਰ ਪਏ ਹੈ, ਉਹ ਪੁੱਤਰ ਦੇ ਨਾਮ ਦੱਸੇ। ਉਸ ਨੂੰ ਛੇ ਪੁੱਤਰ ਜੰਮੇ ਸੀ ਅਤੇ ਸੱਤਵਾਂ ਪੁੱਤਰ ਜਿਹੜਾ ਪੈਦਾ ਹੋਣ ਵਾਲਾ ਇਹਦਾ ਨਾਮ ਨਾਰਾਇਣ ਰੱਖੀ, ਉਸ ਦੇ ਪ੍ਰੇਮ ਦੇ ਨਾਲ ਤੇਰਾ ਉਧਾਰ ਕਰਾਂਗੇ। ਇਸ ਪ੍ਰਕਾਰ ਗੁਰਮੁਖਾਂ ਅਨੁਸਾਰ ਸੰਗਤ ਜੀ ਗੁਰੂ ਦੁਆਰੇ ਹੋਏ ਕੇ ਗੁਰਮੁਖ ਨਾਮ ਨਾਰਾਇਣ ਕਹਿਆ, ਉਹ ਨਾਮ ਲੈ ਦੁਖ ਡੇਰਾ ਢਹਿਆ। ਇਸ ਪ੍ਰਕਾਰ ਸਾਧ ਸੰਗਤ ਜੀ ਅਜਾਮਲ ਦੇ ਉਹ ਪੁੱਤਰ ਦੇ ਬਹਾਨੇ ਮਹਾਰਾਜ ਨੂੰ ਪੁੱਤਰ ਹੇਤ ਨਾਰਾਇਣ ਕਹਿਓ। ਪੁੱਤਰ ਦੇ ਮੋਹ ਵਿੱਚ ਪੈ ਕੇ ਪਰਮੇਸ਼ਰ ਨੂੰ ਚੇਤੇ ਕੀਤਾ, ਜਮਦੂਤਾਂ ਨੂੰ ਡਰਦਾ ਨਾਮ ਸਿੱਧਾ ਨਹੀਂ ਸੀ ਮਹਾਰਾਜ ਲੈ ਸਕਦਾ। ਹੁਣ ਉਸ ਵਕਤ ਮਹਾਰਾਜ ਨੇ ਰੱਖਿਆ ਕੀਤੀ ਕਿ ਸਾਨੂੰ ਇਹ ਚੇਤੇ ਕਰ ਰਿਹਾ ਹੈ। ਇਸ ਪ੍ਰਕਾਰ ਅਜਾਮਲ ਦੀ ਅਜਾਮਲ ਉਦਿਆ ਕਾ ਏਕ ਵਾਰ ਇੱਕੇ ਮਨੁੱਖਾ ਜਨਮ ਦੀ ਬਾਰੀ ਚ ਮਹਾਰਾਜ Simran ਕਰਕੇ ਸਾਧ ਸੰਗਤ ਜੀ ਉਧਰ ਗਿਆ ਸੀ, ਅਜਾਮਲ ਦਾ ਉਧਾਰ ਕੀਤਾ। ਤੇ ਗਨਕਾ ਜਿਹੜੀ ਸੀ ਇੱਕ ਪੰਡਤ ਗਨਕਾ ਜਿਹੜੀ ਜਨਕਪੁਰੀ 'ਚ ਰਹਿਣ ਵਾਲੀ ਸੀ, ਇਹ ਜਨਕ ਦਾ ਧਿਆਨ ਹੀ ਹਰ ਵਕਤ ਕਰਿਆ ਕਰੇ। ਚਾਹੁੰਦੀ ਸੀ ਕਿ ਰਾਜਾ ਮੇਰੇ ਵੱਸ ਆ ਜੇ। ਰਾਜਾ ਜਨਕ ਸਤਸੰਗੀ ਸੀ, ਇਹਦੇ ਵੱਸ ਨਹੀਂ ਸੀ ਆਉਂਦਾ। ਫਿਰ ਰਿਸ਼ੀਆਂ ਦੇ ਨਾਲ ਮਿਲ ਕੇ ਨੌ ਮੁਨੀਆਂ ਦੇ ਨਾਲ ਵੀ ਬਾਹਰ ਵੀ ਤਪੱਸਿਆ ਕਰਨ ਲੱਗ ਗਈ। ਇਸ ਪ੍ਰਕਾਰ ਸਾਧ ਸੰਗਤ ਜੀ ਫਿਰ ਇਸ ਬੇਸਵਾ ਦਾ ਪਿੰਗਲਾ ਨਾਮ ਬੇਸਵਾ ਸੀ, ਇਹਦਾ ਰਾਜ ਰਿਸ਼ੀਆਂ ਨਾਲ ਮਿਲ ਕੇ ਹੋਇਆ ਸੀ। ਦੂਜੀ ਇੱਕ ਵੇਸਵਾ ਹੋਰ ਸੀ, ਉਹ ਵੇਸਵਾ ਜਿਹੜੀ ਸੀ ਉਹ ਸਾਧ ਸੰਗਤ ਜੀ ਇਸ ਪ੍ਰਕਾਰ ਵੇਸਵਾ ਦਾ ਪੇਸ਼ਾ ਕਰਨ ਵਾਲੀ ਸੀ। ਉਸ ਵੇਸਵਾ ਦੇ ਪੇਸ਼ਾ ਕਰਨ ਵਾਲੀ ਦਾ ਬਿਰਧ ਸਰੀਰ ਹੋ ਗਿਆ, ਜੇ ਵੀ ਪੇਸ਼ੇ ਵੱਲੋਂ ਸ਼ਾਂਤ ਨਹੀਂ ਸੀ ਉਹਦਾ ਚਿੱਤ ਹੋਇਆ। ਇੱਕ ਮੀਂਹ ਪੈਂਦੇ ਤੋਂ ਮਹਾਤਮਾ ਠੰਡ ਦੀ ਰੁੱਤ 'ਚ ਆਏ, ਲੋਕਾਂ ਨੂੰ ਆ ਕੇ ਪੁੱਛਿਆ ਵੀ ਕਿਸੇ ਭਗਤ ਦਾ ਘਰ ਹੋਵੇ, ਬਸਤਰ ਸਾਡੇ ਗਿੱਲੇ ਹੋਏ, ਆਰਾਮ ਕਰਨਾ। ਮਸ਼ਕਰੇ ਆਦਮੀ ਬੈਠੇ ਸੀ, ਉਹ ਕਹਿੰਦੇ ਆਹ ਬੜੀ ਭਗਤਣੀ ਹੈ, ਇਹਦੇ ਘਰ ਚਲਿਆ ਜਾ। ਜਦੋਂ ਸੰਤ ਉਹਦੇ ਬੂਹੇ ਅੱਗੇ ਗਏ, ਬੇਸਵਾ ਦਾ ਹੋਰ ਹੀ ਠਾਟ ਵਾਟ ਵੇਖ ਕੇ ਉਸ ਬੂਹੇ ਤੇ ਪੈਰ ਅੰਦਰ ਇੱਕ ਹੋਇਆ ਤੇ ਇੱਕ ਬਾਹਰ, ਵੇਖ ਤੋਂ ਪਿੱਛੇ ਮੁੜਨ ਲੱਗੇ। ਵੇਸਵਾ ਦੇ ਭਾਗ ਜਾਗ ਪਏ, ਸੰਤਾਂ ਦੇ ਦਰਸ਼ਨ ਕਰਕੇ ਪੈਰੀਂ ਪੈ ਗਈ। ਕਹਿੰਦੇ ਮਹਾਰਾਜ ਮੇਰੇ ਕੋਲ ਤਾਂ ਸਾਰੇ ਪਾਪੀ ਆਉਂਦੇ ਐ, ਤੁਸੀਂ ਸੁੱਟੇ ਚਰਨ ਪਾਏ ਆ, ਮੇਰਾ ਉਧਾਰ ਕਰੋ। ਕਹਿਣ ਲੱਗੇ ਹੇ ਵੇਸਵਾ, ਪਾਪ ਛੱਡ ਦੇ ਅੱਜ ਤੋਂ, ਇਹ ਕੁਕਰਮਾਂ ਨੂੰ ਪਿੱਠ ਦੇ ਤੇ ਅਸੀਂ ਤੇਰੇ ਕੋਲ ਰਾਤ ਨਹੀਂ ਕੱਟ ਸਕਦੇ। ਆਹ ਤੋਤਾ ਸਾਡਾ ਲੈ ਲਾ ਪੜਿਆ ਹੋਇਆ, ਇਹਨੂੰ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਾਇਆ ਕਰ, ਤੜਕੇ ਉੱਠ ਕੇ ਨਾਲੇ ਆਪ ਇਸ਼ਨਾਨ ਕਰਿਆ ਕਰ, ਨਾਲੇ ਤੋਤੇ ਦਾ ਕਰਾਇਆ ਕਰ, ਇਹਦੇ ਨਾਲ ਤੇਰੀ ਲਿਵ ਲੱਗ ਜੂ ਤੇ ਤੇਰਾ ਉਧਾਰ ਹੋ ਜੂ। ਇਹੋ ਕਹਿ ਕੇ ਸਾਧ ਸੰਗਤ ਜੀ ਉਹ ਮਹਾਤਮਾ ਉਸ ਬੇਸਵਾ ਦੇ ਤਾਈਂ ਖੇਲ ਗਏ ਉਹਦੇ ਬਣਜ ਸਵੱਤਾ ਸਵੱਲਾ ਵਪਾਰ ਵੇਖ ਕੇ ਤੋਤੇ ਦੇ ਬਹਾਨੇ ਚਲੇ ਗਏ। ਲਿਵ ਲਾਗੀ ਤੇ ਤੋਤੇ ਨਿਤ ਪੜਾਵੇ ਕਰੇ ਅਸੋਤਾ। ਇਸ ਪ੍ਰਕਾਰ ਸਾਧ ਸੰਗਤ ਜੀ ਸੌਣ ਤੋਂ ਰਹਿਤ ਹੋ ਕੇ ਲਿਵ ਲਾਗੀ ਤੇ ਪਦ ਤੋਂ ਉਧਾਰਨ ਰਾਮ ਨਾਮ ਦੁਰਮਤ ਪਾਪ ਕਲੇਵਰ ਧੋਤਾ। ਪਾਪੀਆਂ ਨੂੰ ਉਧਾਰ ਕਰਨ ਵਾਲਾ ਮਹਾਰਾਜ ਨਾਮ ਸੀ, ਉਹਦੀ ਖੋਟੀ ਮੱਤ ਬੇਸਵਾ ਵਾਲਾ ਪੇਸ਼ਾ ਵੀ ਹਟ ਗਿਆ ਤੇ ਸਰੀਰ ਦੇ ਜਿਹੜੇ ਪਾਪ ਸੀ ਉਹ ਵੀ ਮਹਾਰਾਜ ਦੇ ਨਾਮ ਨੇ ਧੋ ਦਿੱਤੇ। ਇਸ ਪ੍ਰਕਾਰ ਗਈ ਬਕੁੰਠ ਭਗਵਾਨ ਚਾ ਨਰਕੈ ਵਿੱਚ ਨਾ ਖਾਧੋ ਸਗੋਤਾ। ਇਸ ਪ੍ਰਕਾਰ ਗਣਕਾ ਦਾ ਉਧਾਰ ਕੀਤਾ।
ਜਿਹ ਸਿਮਰ
ਅਜਾਮਲ ਗਣਕਾ ਜੇ ਸਿਮਰਤ,
ਮੁਕਤ ਭਏ ਜੀ ਜਾਨੋ।
ਇਹ ਜਿਸ ਵਾਹਿਗੁਰੂ ਦਾ Simran ਕਰਕੇ ਵੀ ਕਲਿਆਣ ਨੂੰ ਪ੍ਰਾਪਤ ਹੋ ਗਏ, ਜਾਣਨਾ ਕਰੋ।
ਰਹਾਉ। ਗਜ ਕੀ
ਇਹਦੇ ਵਿੱਚ ਲੱਗ ਕੇ ਭਈ ਇਹ ਸਮਝ ਕੇ ਵੀ ਇਹ ਜਿਹੜੀ ਬੇਸਵਾ ਉਧਰ ਗਈ ਹੈ ਤੇ ਇਸ ਕੰਮ ਨੂੰ ਫੜ ਨਹੀਂ ਲੈਣਾ ਚਾਹੀਦਾ। ਭਾਈ ਗੁਰਦਾਸ ਸਾਹਿਬ ਨੇ ਕਿਹਾ ਹੈ ਕਿ ਜੇਕਰ ਉਧਰੀ ਪੂਤਨਾ ਦੇਉ ਪਿਆਵਣ ਕੰਮ ਨਾ ਚੰਗਾ, ਨਿਆਣੇ ਮਾਰ ਦੇਣੇ ਦੇ ਦੇ ਕੇ ਗੁੜ ਦੀ ਥਾਂ ਜ਼ਹਿਰ ਦੇਣੀ ਚੰਗੀ ਨਹੀਂ ਜੇ ਪੂਤਨਾ ਉਧਰ ਗਈ ਹੈ। ਤੇ ਜੇਕਰ ਗਨਕਾ ਉਧਰੀ ਆਖੀਏ ਪਰ ਘਰ ਜਾ ਨਾ ਲਈਏ ਪੰਗਾ, ਫਿਰ ਕਲੰਕ ਨਹੀਂ ਖੱਟਣਾ ਚਾਹੀਦਾ ਪਰਾਏ ਘਰ ਜਾ ਕੇ। ਉਹ ਕੁਕਰਮਾਂ ਵੱਲੋਂ ਬਾਜ ਆਉਣਾ ਚਾਹੀਦਾ ਹੈ। ਗੁਰਮਤਿ ਦਾ ਤਾਂ ਭਈ ਜਿਹੜਾ ਹੈ ਇਹ ਗੁਣ ਧਾਰਨ ਦਾ ਮਾਰਗ ਹੈ, ਔਗਣਾਂ ਨੂੰ ਪਿੱਠ ਦੇਣ ਦਾ ਮਾਰਗ ਹੈ, ਤਾਂ ਹੀ ਮੁਕਤ ਹੋ ਸਕਾਂਗੇ।
ਰਹਾਉ। ਗਜ ਕੀ ਤਰਾਸ ਮਿਟੀ ਛਿਨਹੂ ਮਹਿ।
ਦੇਖ ਲਓ, ਹਾਥੀ ਜਿਹੜਾ ਸੀ ਇਹ ਗੰਧਰਵਾਂ ਦੇ ਪੁੱਤ ਸੀ, ਹਾਥੀ ਤੇ ਤੰਦੂਆ, ਇਹ ਧਨ ਸਾਂਭ ਲਿਆ ਸੀ, ਵੱਡਾ ਭਰਾ ਸੀ ਪਿਓ ਦੇ ਮਰੇ ਤੋਂ, ਛੋਟੇ ਨੂੰ ਸਰਾਫ ਦੇ ਦਿੱਤਾ। ਕਹਿਣ ਲੱਗਾ ਜਾ ਤੂੰ ਹਾਥੀ ਬਣ, ਕਹਿੰਦਾ ਤੂੰ ਤੰਦੂਆ ਬਣ। ਇਹ ਦੋਵੇਂ ਸਰਾਫੋ ਸਰਾਫੀ ਹੋ ਕੇ ਫਿਰ ਵੈਰ ਪਿਛਲਾ ਚੇਤੇ ਕਰਕੇ ਹਾਥੀ ਨੂੰ ਇਹਨ ਤੰਦੂਏ ਨੂੰ ਪਕੜ ਲਿਆ ਸੀ। ਤੇ ਉਸ ਵੇਲੇ ਹਾਥੀ ਨੂੰ ਮਹਾਰਾਜ ਸਾਹਿਬ ਨੂੰ ਚੇਤੇ ਕੀਤਾ, ਪਰਾ ਬਾਣੀ ਦੁਆਰਾ ਫੁੱਲ ਕਰਦਾ ਹੋਇਆ ਹਰੀਹਰ ਖੇਤਰ ਵਿੱਚੋਂ ਦਿੱਤਾ। ਉਸ ਵੇਲੇ ਕਰ ਧਰੇ ਚੱਕਰ ਬੈਕੁੰਠ ਦੇ ਆਏਗਾ ਹਸਤੀ ਕੇ ਪ੍ਰਾਣ ਉਵਾਰੀਏ ਲੈ ਹਾਥੀ ਦੀ ਰੱਖਿਆ ਕੀਤੀ, ਤਾਰਾਂ ਕੱਢ ਦਿੱਤੀਆਂ। ਇਸ ਪ੍ਰਕਾਰ ਮਹਾਰਾਜ ਜੀ ਨੇ ਔਰੰਗਜ਼ੇਬ ਦੀਆਂ ਜਿਹੜੀਆਂ ਸ਼ਰ੍ਹਾ ਦੀਆਂ ਤਾਰਾਂ ਸੀ ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਕੱਟਣ ਵਾਸਤੇ ਆਪਦਾ ਸੀਸ ਬਲੀਦਾਨ ਦੇ ਕਰਕੇ ਇਸ ਤੋਂ ਹਿੰਦੁਸਤਾਨ ਨੂੰ ਛੁਡਾਇਆ ਸੱਚੇ ਪਾਤਸ਼ਾਹ ਨੇ ਸ਼ਰ੍ਹਾ ਦੀਆਂ ਜੰਜਾਲ ਤੋਂ ਤੋੜ ਕਰਕੇ ਤਾਰਾਂ ਦੇ ਤਾਈਂ। ਐਸੇ ਉਪਕਾਰੀ ਸਤਿਗੁਰੂ ਜੀ ਹਨ।
ਗਜ ਕੀ ਤਰਾਸ ਮਿਟੀ ਛਿਨਹੂ ਮਹਿ।
ਜਿਵੇਂ ਹਾਥੀ ਦਾ ਡਰ ਮਿਟ ਗਿਆ, ਇੱਕ ਛਿਨ ਚ ਐ ਮਾਰਨ ਹਿੰਦੁਸਤਾਨ ਦੀ ਰੱਖਿਆ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੇ ਦਿੱਲੀ 'ਚ ਸੀਸ ਲਾ ਕੇ।
ਜਬ ਹੀ ਰਾਮ ਬਖਾਨੋ।
ਜਦੋਂ ਪਰਮੇਸ਼ਰ ਦੇ ਨਾਮ ਦਾ ਕਥਨ ਕੀਤਾ ਸਰਨ ਲਈ ਕਸ਼ਮੀਰੀ ਬ੍ਰਾਹਮਣਾਂ ਨੇ ਆ ਕੇ ਮਹਾਰਾਜ ਦੀ।
ਨਾਰਦ ਕਹਿਤ ਸੁਨਤ ਧਰੂ ਬਾਰਕ।
ਇਸੇ ਤਰ੍ਹਾਂ ਸੁਣੋ ਭਾਈ, ਨਾਰਦ ਭਗਤ ਜਿਸ ਵਕਤ ਰਾਹ 'ਚ ਮਿਲਿਆ ਧਰੂ ਨੂੰ, ਧਰੂ ਜਿਸ ਵਕਤ ਮਤੇਈ ਦੀਆਂ ਚੰਡਾਂ ਮਾਰੀਆਂ ਤੋਂ ਮਾਤਾ ਨੂੰ ਪੁੱਛ ਕੇ ਆਇਆ ਕਿਸ ਉਦਮ ਤੇ ਰਾਜ ਮਿਲੇ ਸ਼ਤਰੂ ਦੇ ਸਭ ਹੋਵਨ ਮੀਤਾ। ਮਾਂ ਨੂੰ ਦੱਸਿਆ ਪਰਮੇਸ਼ਰ ਰਾਧੀਏ ਜਿੱਦੋਂ ਹੋਈਏ ਪਦ ਪੁਨੀਤਾ। ਉਸ ਵੇਲੇ ਬਾਹਰ ਨਾਰਦ ਮੁਨੀ ਮਿਲਿਆ, ਇਹ ਕਹਿਣ ਲੱਗਾ ਮਾਪੇ ਕਈ ਵਾਰੀ ਭੂਲਦੇ ਹੁੰਦੇ ਆ, ਜਿਹੜੀ ਮਤੇਈ ਹਿੱਸਾ ਦੇਵੇ ਤੇ ਗੁਜ਼ਾਰਾ ਕਰ। ਇਹਨ ਕਹੇ ਨਾਰਦ ਮੁਨੀ, ਤੈਨੂੰ ਚਾਹੀਦਾ ਸੀ ਕਿ ਮੈਨੂੰ ਪਰਮੇਸ਼ਰ ਦੀ ਪ੍ਰਾਪਤੀ ਜਿੱਥੇ ਮਨੂ ਆਦਿਕ ਨਹੀਂ ਪਹੁੰਚ ਸਕੇ ਉੱਥੋਂ ਦੀ ਪ੍ਰਾਪਤੀ ਦਾ ਉਪਦੇਸ਼ ਦੇ। ਉਸ ਵੇਲੇ ਨਾਰਦ ਮੁਨੀ ਖੁਸ਼ ਹੋ ਕੇ ਕਿਹਾ ਮੈਂ ਤੈਨੂੰ ਪਰਖਦਾ ਹੀ ਸੀ। ਉਸ ਵੇਲੇ ਪਰਮੇਸ਼ਰ ਦੇ ਨਾਮ ਦਾ ਵਾਸਤੇ ਭਗਵੰਤ ਦਾ ਉਪਦੇਸ਼ ਦਿੱਤਾ। ਧਰੂ ਨੇ ਐਸਾ ਜਾਪ ਕੀਤਾ, ਇੱਕ ਮਹੀਨਾ ਤਾਂ ਫਲ ਖਾਂਦਾ ਰਿਹਾ ਬਿਰਛਾਂ ਦੇ, ਦੂਜੇ ਮਹੀਨੇ 'ਚ ਪੱਤਰ ਖਾਣ ਲੱਗ ਗਿਆ, ਤੀਜੇ ਤੀਜੇ ਦਿਨ ਪੱਤਰ ਖਾਇਆ ਕਰੇ, ਚੌਥੇ ਦਿਨ ਚੌਥੇ ਦਿਨ ਪੱਤਰ ਖਾਇਆ ਕਰੇ, ਪੰਜਵੇਂ 'ਚ ਨਿਰਾਹਾਰੀ ਹੋ ਗਿਆ। ਇਉਂ ਪੰਜਾਂ ਮਹੀਨਿਆਂ 'ਚ ਧਰੂ ਨੂੰ ਮਹਾਰਾਜ ਸਾਹਿਬ ਨੇ ਦਰਸ਼ਨ ਦਿੱਤਾ, ਅਚਲ ਪਦਵੀ ਬਖਸ਼ੀ, ਛੱਤੀ ਹਜ਼ਾਰ ਵਾਲਾ ਮੁਲਕ ਦਾ ਰਾਜ ਕੀਤਾ ਇਸ ਨੇ।
ਨਾਰਦ ਕਹਿਤ ਸੁਨਤ ਧਰੂ ਬਾਰਕ।
ਇਸ ਪ੍ਰਕਾਰ ਨਾਰਦ ਮੁਨੀ ਦੇ ਕਹਿਣੇ ਕਰਕੇ ਸੁਣ ਸਾਰ ਧਰੂ ਭਗਤ
ਭਜਨ ਮਾਹਿ ਲਪਟਾਨੋ।
ਇਹ ਬਾਲਕ ਪਾਂਚ ਵਰ ਕੋ ਨਾ ਤੂੰ ਬਾਲਕ ਸੀ, ਭਜਨ ਵਿੱਚ ਲਪਟ ਗਿਆ ਇਹਦਾ ਚਿੱਤ।
ਅਚਲ ਅਮਰ ਨਿਰਭੈ ਪਦ ਪਾਇਓ।
ਦੇਖ ਲਓ ਅਚਲ ਪਦਵੀ ਪਾਲੀ, ਸਾਰੇ ਜਿੰਨੇ ਆ ਤੇਤੀ ਕਰੋੜ ਤਾਰੇ ਸਾਰੇ ਉਦਾਲੇ ਪਰਿਕਰਮਿਆ ਕਰਦੇ ਆ, ਤੇ ਅਮਰ ਮਰਨ ਤੋਂ ਰਹਿਤ ਪਦਵੀ, ਨਿਰਭੈ ਡਰ ਤੋਂ ਰਹਿਤ ਪਦਵੀ ਨੂੰ ਪਾ ਲਿਆ।
ਜਗਤ ਜਾਹੇ ਹੈਰਾਨੋ,
ਸਾਰਾ ਜਗਤ ਪਰੇਸ਼ਾਨ ਹੋ ਰਿਹਾ, ਹੈਰਾਨ ਹੋ ਰਿਹਾ, ਵੇਖੋ ਇਹਨੂੰ ਅਚੱਲ ਬਣਾਤਾ ਮਹਾਰਾਜ ਨੇ, ਇਹ ਭਗਤੀ ਦਾ ਪ੍ਰਤਾਪ ਵਿਖਾਇਆ ਹੈ।
ਨਾਨਕ ਕਹਿਤ ਭਗਤ ਰਛਕ ਹਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਇਸ ਪ੍ਰਕਾਰ ਪਰਮੇਸ਼ਰ ਭਾਈ ਭਗਤਾਂ ਦੀ ਰੱਖਿਆ ਕਰਨ ਵਾਲਾ ਹੈ।
ਨਿਕਟ ਤਾਹਿ ਤੁਮ ਮਾਨੋ।
ਉਹਨੂੰ ਹੇ ਸਤਸੰਗੀਓ, ਆਪਦੇ ਨੇੜੇ ਹਰ ਵਕਤ ਸਮਝਿਆ ਕਰੋ, ਇਸ ਪ੍ਰਕਾਰ ਨਿਹਾਲ ਹੋਵੋਗੇ ਤੁਸੀਂ, ਫਿਰ ਪਾਪ ਨਹੀਂ ਕਰ ਸਕੋਗੇ।
ਬਿਲਾਵਲ ਮਹੱਲਾ ਨਾਵਾਂ। ਹਰ ਕੋ ਹਰ ਕੇ ਨਾਮ ਬਿਨਾ ਦੁਖ ਪਾਵੈ।
ਇਹ ਪਿਆਰਿਓ, ਪਰਮੇਸ਼ਰ ਦੇ ਨਾਮ ਤੋਂ ਬਿਨਾਂ ਸੰਸਾਰ ਜੰਮਣ ਮਰਨ ਦੇ ਦੁੱਖ ਨਹੀਂ ਪਾ ਰਿਹਾ ਹੈ।
ਭਗਤ ਬਿਨਾ ਸਹਸਾ ਨਹਿ ਚੂਕੈ।
ਜਿੰਨਾ ਚਿਰ ਕੋਈ ਭਗਤੀ ਨਹੀਂ ਮਹਾਰਾਜ ਦੇ ਕਰਦੇ, ਸੰਸਾ ਨਹੀਂ ਉਹਨਾਂ ਦਾ ਚੱਕਿਆ ਜਾਂਦਾ, ਪ੍ਰਮਾਣ ਪ੍ਰਮੇਵ ਵਰਜੇ ਆਦਿਕ ਬਣਿਆ ਰਹਿੰਦਾ ਹੈ।
ਗੁਰ ਇਹ ਭੇਦ ਬਤਾਵੈ।
ਇਸ ਭੇਦ ਨੂੰ ਵੀ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰ ਦੇ ਮਾਲਕ ਸਾਡੇ ਪਿਤਾ ਦੱਸਦੇ ਹਨ। ਇਹ ਸਤਿਗੁਰੂ ਜੀ ਭੇਦ ਦੱਸ ਰਹੇ ਹਨ।
ਰਹਾਉ। ਕਹਾ ਭਇਓ ਤੀਰਥ ਬ੍ਰਤ ਕੀਏ।
ਕੀ ਹੋ ਗਿਆ ਮਹਾਰਾਜ? ਕਹਿੰਦੇ ਜੇ ਤੀਰਥ ਕਰਿਆ, ਸਾਰੇ ਅਠਾਹਠ ਤੀਰਥ, ਅਕਾਦਸ਼ੀਆਂ ਦੇ ਚੌਵੀ ਵਰਤ ਰੱਖ ਲਏ।
ਰਾਮ ਸਰਨ ਨਹੀਂ ਆਵੈ।
ਜਿੰਨਾ ਚਿਰ ਪਰਮੇਸ਼ਰ ਦੀ ਸ਼ਰਨ 'ਚ ਨਹੀਂ ਆਉਂਦਾ ਹੈ, ਓਨਾ ਚਿਰ ਨਿਹਾਲ ਨਹੀਂ ਹੋ ਸਕਦਾ।
ਜੋਗ ਜਗ ਨਿਹਫਲ ਤੇ ਮਾਨੋ।
ਉਸ ਪੁਰਖ ਦਾ ਯੋਗ ਕੀਤਾ ਹੋਇਆ, ਜਿਹੜਾ ਯੋਗ ਕਮਾਉਂਦੇ ਹਨ ਲੋਕ, ਅੱਠ ਅੰਗਾਂ ਕਰਕੇ, ਯਮਨੇ ਵਾਦਕਾਂ ਕਰਕੇ ਜੱਗ ਕੀਤੇ ਹੋਏ, ਅਸ਼ਵਮੇਧ ਜੱਗ ਆਦਿਕ ਸਾਰੇ ਉਹਦੇ ਨਿਸਫਲ ਕੀਤੇ ਹੋਏ ਮੰਨੋ।
ਜੋ ਪ੍ਰਭ ਜਸ ਬਿਸਰਾਵੈ।
ਜਿਹੜਾ ਵਾਹਿਗੁਰੂ ਦਾ Kirtan ਭਜਨ ਭੁਲਾ ਦਿੰਦਾ ਹੈ, ਉਹਦਾ ਸਫਲ ਨਹੀਂ ਕੁਝ ਹੈ। ਕਲਯੁਗ 'ਚ ਨਾਮ ਤੋਂ ਬਿਨਾਂ ਮੁਕਤ ਕਿਸੇ ਦੀ ਨਹੀਂ ਹੈ।
ਮਾਨ ਮੋਹ ਦੋਨੋਂ ਕਉ ਪਰਹਰ।
ਚਾਹੀਦਾ ਤਾਂ ਇਉਂ ਹੈ, ਜਿਹੜਾ ਮਾਣ ਹੈ ਅੰਦਰ ਕਿ ਮੇਰਾ ਲੋਕ ਸਤਿਕਾਰ ਕਰਦੇ ਹੈ, ਮੋਹ ਸਰੀਰਾਂ ਦਾ, ਸੰਬੰਧੀਆਂ ਦਾ, ਇਹਨਾਂ ਦੋਹਾਂ ਨੂੰ ਤਿਆਗ ਕਰਕੇ, ਦੂਰ ਕਰਕੇ
ਗੋਬਿੰਦ ਕੇ ਗੁਣ ਗਾਵੈ।
ਗੋਬਿੰਦ ਪਰਮੇਸ਼ਰ ਅਕਾਲ ਪੁਰਖ ਦੇ ਗੁਣਾਂ ਨੂੰ ਗਾਵੇ ਇਹ ਜੀਵ।
ਕਹੋ ਨਾਨਕ ਇਹ ਬਿਧ ਕੋ ਪ੍ਰਾਨੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਇਸ ਤਰੀਕੇ ਦਾ ਜਿਹੜਾ ਪ੍ਰਾਣੀ ਹੈ ਉਹ ਭਾਈ ਜਿਉਂਦਾ ਹੀ ਮੁਕਤ ਕਹਾ ਸਕਦਾ ਹੈ।
ਜੀਵਨ ਮੁਕਤ ਕਹਾਵੈ। ਬਿਲਾਵਲ ਮਹੱਲਾ ਨਾਵਾਂ। ਜਾ ਮੈਂ ਭਜਨ ਰਾਮ ਕੋ ਨਾਹੀ।
ਫਿਰ ਪਿਆਰਿਓ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਰਾਮ ਪਰਮੇਸ਼ਰ ਦਾ ਭਜਨ ਹੈ ਨਹੀਂ, Kirtan ਭਜਨ ਨਹੀਂ ਹੈ,
ਤੇ ਨਰ ਜਨਮ ਅਕਾਰਥ ਖੋਇਆ।
ਉਹ ਆਦਮੀ ਭਾਵੇਂ ਕਿੱਡਾ ਗੁਣਾਂ ਵਾਲਾ ਹੋਵੇ, ਕਿੰਨੀ ਵਡਿਆਈ ਵਾਲਾ ਹੋਵੇ, ਕਿੱਡਾ ਧਨੀ ਹੋਵੇ, ਉਹਨਾਂ ਆਪਦਾ ਜਨਮ ਨਿਸ਼ਫਲ ਗਵਾ ਲਿਆ ਹੈ।
ਯਹ ਰਾਖੂ ਮਨ ਮਾਹੀ।
ਇਸ ਸਾਡੀ ਵਿਚਾਰ ਨੂੰ, ਗੁਰਮਤਿ ਨੂੰ ਦਿਲ 'ਚ ਮਨ 'ਚ ਵਸਾ ਕੇ ਰੱਖੋ ਤੁਸੀਂ, ਇਹ ਠੀਕ ਵਿਚਾਰ ਹੈ।
ਰਹਾਉ। ਤੀਰਥ ਕਰੈ ਬ੍ਰਤ ਫੁਨ ਰਾਖੈ।
ਜੇ ਤੀਰਥ ਯਾਤਰਾ ਵੀ ਕਰਿਆ ਆਵੇ, ਵਰਤ ਆਦਿਕ ਵੀ ਰੱਖ ਲਵੇ ਪੁਨ੍ਹਾ ਫੇਰ।
ਨਹਿ ਮਨੁਆ ਬਸ ਜਾ ਕੋ,
ਜਿਹਦਾ ਮਨ ਭਾਈ ਅਜੇ ਵਸ ਨਹੀਂ ਆਇਆ, ਵਿਕਾਰਾਂ ਵੱਲੋਂ ਟਿਕਿਆ ਨਹੀਂ ਹੈ, ਮਹਾਰਾਜ ਦੀ ਸ਼ਰਨ 'ਚ ਨਹੀਂ ਆਇਆ ਹੈ,
ਨਿਹਫਲ ਧਰਮ ਤਾਹਿ ਤੁਮ ਮਾਨੋ।
ਉਹਦੇ ਧਰਮ ਪੁੰਨ ਦਾਨ ਕੀਤੇ, ਕੰਠੀ ਮਾਲਾ ਰਾਖੀ ਆਦਿਕ ਸਭ ਨਿਸਫਲ ਹਨ, ਚਿੰਨ੍ਹ ਜਿੰਨੇ ਹਨ।
ਸਾਚ ਕਹਿਤ ਮੈਂ ਯਾ ਕਉ,
ਇਹ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਜਾਂ ਕੋ ਉਸ ਦੀ ਬਾਬਤ ਅਸੀਂ ਸੱਚੇ ਬਚਨ ਕਹਿ ਰਹੇ ਹਾਂ।
ਜੈਸੇ ਪਾਹਨ ਜਲ ਮਹਿ ਰਾਖਿਓ,
ਉਹ ਪੁਰਖ ਦੇ ਸਾਧਨ ਕੀਤੇ ਆਏ ਨਿਸਫਲ ਹੈ, ਜਿਵੇਂ ਪੱਥਰ ਨੂੰ ਪਾਣੀ ਵਿੱਚ ਰੱਖ ਛੱਡੀਏ, ਪਾਣੀ ਉਹਨੂੰ ਪੱਥਰ ਨੂੰ ਬਿੰਨਦਾ ਨਹੀਂ ਹੈ, ਵਿੱਚੋਂ ਪੱਥਰ ਖੁਸ਼ਕ ਹੀ ਰਹਿੰਦਾ ਹੈ।
ਭੇਦੈ ਨਾਹਿ ਤਿਹ ਪਾਨੀ।
ਜਦੋਂ ਪੱਥਰ ਨੂੰ ਮਾਰੀਏ ਪੱਥਰ ਤੇ ਤਾਂ ਵਿੱਚੋਂ ਅੱਗ ਦੀਆਂ ਚਿੰਗਿਆੜੀਆਂ ਨਿਕਲਦੀਆਂ। ਐਵੇਂ ਸ਼ਾਸਤਰ ਗਿਆਨ ਰੂਪੀ ਪਾਣੀ ਵਿੱਚ ਜੇ ਇਹ ਪੱਥਰ ਵਰਗੇ ਕਠੋਰ ਚਿੱਤ ਨੂੰ ਰੱਖ ਛੱਡੀਏ, ਉਹਨੂੰ ਪਰਮੇਸ਼ਰ ਦਾ ਪ੍ਰੇਮ ਰੂਪੀ ਪਾਣੀ, ਸ਼ਾਸਤਰ ਗਿਆਨ ਰੂਪੀ ਪਾਣੀ ਬਿੰਦਾ ਨਹੀਂ, ਮਲਾਪੀ ਨਹੀਂ ਕਰਦਾ ਹੈ।
ਤੈਸੇ ਹੀ ਤੂੰ ਤਾਹਿ ਪਛਾਨੋ,
ਅਤੇ ਉਹਨਾਂ ਦੇ ਅੰਦਰੋਂ ਈਰਖਾ ਰੂਪੀ ਅੱਗ ਹੀ ਨਿਕਲਦੀ ਹੈ ਟਕੋਰ ਮਾਰੇ ਤੋਂ।
ਤੈਸੇ ਹੀ ਤੂੰ ਤਾਹਿ ਪਛਾਨੋ।
ਇਸ ਪ੍ਰਕਾਰ ਦੇ ਜੀਵਨ ਵਾਲੇ ਉਹ ਪੁਰਸ਼ ਹੈ, ਤੁਸੀਂ ਉਹਨਾਂ ਨੂੰ ਪਛਾਣ ਲਓ।
ਭਗਤਹੀਨ ਜੋ ਪ੍ਰਾਨੀ,
ਜਿਹੜੇ ਮਹਾਰਾਜ ਦੀ ਭਗਤੀ ਤੋਂ ਹੀਣੇ ਪ੍ਰਾਣੀ ਉਹ ਪੱਥਰ ਵਰਗੇ ਹਨ।
ਕਲ ਮੈਂ ਮੁਕਤ ਨਾਮ ਤੇ ਪਾਵਤ।
ਇਹ ਕਲਯੁਗ ਆਦਿਕ ਹੈ ਤਾਂ ਸਾਰਿਆਂ ਸਭ ਯੁਗ ਮੈਂ ਨਾਮ ਉੱਤਮ ਹੋਈ, ਪਰ ਕਲਯੁਗ ਤਾਂ ਰੁੱਤ ਨਾਮ ਦੀ ਹੈ। ਇਸ ਕਲਯੁਗ ਤਾਂ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਜਪ ਕਰਕੇ ਮੁਕਤ ਪਾ ਸਕਦਾ ਹੈ।
ਗੁਰ ਜਹ ਭੇਦ ਬਤਾਵੈ,
ਇਸ ਭੇਦ ਨੂੰ ਦਸੇ ਪਾਤਸ਼ਾਹ ਸਤਿਗੁਰੂ ਜੀ ਦੱਸਦੇ ਹਨ, ਗੁਰੂ ਸਾਹਿਬ ਜੀ ਦੱਸਦੇ ਹਨ।
ਕਹੋ ਨਾਨਕ ਸੋਈ ਨਰ ਗਰੂਆ,
ਸਤਿਗੁਰੂ ਤੇਗ ਬਹਾਦਰ ਸਾਹਿਬ ਤੀਜੇ ਸ਼ਬਦ ਸਮਾਪਤ ਕਰਦੇ ਹੋਏ ਕਹਿੰਦੇ ਹਨ, ਉਹ ਭਾਈ ਗਰੂਆ ਭਾਰੀ ਪੁਰਖ ਹੈ, ਗੁਰੂਆ ਬਲ ਵਾਲਾ ਹੈ, ਉਹ ਵੱਡਾ ਵਿਵੇਕੀ ਪੁਰਖ ਹੈ, ਗੁਣਾਂ ਵਾਲਾ।
ਜੋ ਪ੍ਰਭ ਕੇ ਗੁਣ ਗਾਵੈ।
ਜਿਹੜਾ ਪ੍ਰਭੂ ਅਕਾਲ ਪੁਰਖ ਦੇ ਗੁਣਾਨੁਵਾਦ ਨੂੰ ਗਾਉਂਦਾ ਹੈ, ਉਹੀ ਭਾਰੀ ਗੁਣਾਂ ਵਾਲਾ ਸਮਝੋ, ਬਾਕੀ ਸਭ ਖਾਲੀ ਹਨਗੇ। ਇੱਥੇ ਮਹਾਰਾਜ ਜੀ ਤਿੰਨ ਸ਼ਬਦ ਦੇ ਬਿਲਾਵਲ ਚ ਨੌਵੇਂ ਪਾਤਸ਼ਾਹ ਦੇ, ਦਸਮ ਪਾਤਸ਼ਾਹ ਜੀ ਨੇ ਦਮਦਮੇ ਸਾਹਿਬ ਬੀੜ ਰਚ ਕੇ ਚੜਾਏ ਹਨ।
ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਜਹ ਭੇਦ ਬਤਾਵੈ। ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਵਾਹਿਗੁਰੂ।